ਕੋਈ ਨਾ ਕਿਰਮਾਨੀ ਅੱਜ ਕੀ ਕਹਿੰਨ 22 ਸੈਂਕਡ ਮੀਨਮ ਪ੍ਰਧਾਨ ਦਿੱਤੇ ਦਿਨ ਪਛੇ ਜਿਹੜਾ ਤਰ੍ਹਾਂ ਤਰ੍ਹਾਂ ਦੇ ਜਿੰਮੀ ਚੋਂ ਦੇ ਵਿੱਚ ਪੰਜਾਬ ਕਾਂਗਰਸ ਦੇ ਅਧਿਖ ਰਾਜਾ ਵਿੰਗਮ ਨੇ ਸਾਡੇ ਬਹੁਤ ਹੀ ਸਤਕਾਰਯੋਗ ਵਾਲਮਿਕ ਸਮਾਜ ਔਰ ਜਿਹੜੇ ਮਜਬੀਕ ਸਮਾਜ ਦੇ ਗੁਪਤਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਛੋਪੜ ਬਾਰੇ ਗੱਲਾਂ ਕੀਤੀਆਂ ਬਹੁਤ ਹੀ ਨਿੰਦਣਯੋਗ ਆ ਪਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸੀ ਸਮਾਜ ਔਰ ਵਾਲਮੀਕ ਕਾਇਚਾਰਿਆਂ ਦੇ ਵਿੱਚ ਬਹੁਤ ਭਾਰੀ ਮੋਸ਼ਾ ਜਿੱਤੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ ਉੱਤੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ ਉਹ ਬੜੇ ਹੀ ਬੁੱਧੀਜੀਵੀ ਸੀ ਡੀਏ ਐਮਏ ਪੜੇ ਲਿਖੇ ਸੀ ਔਰ ਰਾਜਨੀਤੀ ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਔਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵੱਖ-ਵੱਖ ਉਪਨਾ ਦੇ ਵਿਧਾਗਾ ਦੇ ਮੰਤਰੀ ਵੀ ਰਹਿ ਚੁਕੇ ਹਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਫੋੜਾ ਵਿੱਚ ਉਹ ਗਵਰਨਰ ਵੀ ਰਹੇ ਹਨ ਇਹਨਾਂ ਦੀ ਮਾਨਸਿਕਤਾ ਦਲਿਤ ਵਿਰੋਧੀ ਹੈ ਇਹਨਾਂ ਨੂੰ ਸੋਚਣਾ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਵਿੱਦੀ ਜੀਵੀ ਜਿਹੜੇ ਸਰਗਵਾਸੀ ਹੋ ਚੁਕੇ ਜਿਨ੍ਹਾਂ ਦਾ ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਿਆ ਹੈ ਇਹਨਾਂ ਦੀ ਇੰਨੀ ਵਾਸਤੇ ਥਾਏ ਕਿ ਉਹਨਾਂ ਦੇ ਬਾਰੇ ਬੋਲੇ ਗਏ ਕਿ ਪ੍ਰੀਮੀਅਰ ਨੇ ਬਾਅਦ ਮਾਫੀ ਵੀ ਮੰਗੀ ਗਈ ਹੈ ਕੀ ਸੋਚਦੇ ਹੋ ਦੇਖੋ ਜੇ ਉਹ ਮਾਫੀਆਂ ਦਾ ਕੀ ਮੁੱਲ ਲਵਾ ਜੇਕਰ ਤੁਸੀਂ ਸਮਝਦੇ ਜੇ ਤੁਹਾਨੂੰ ਸਮਝ ਆ ਤੇ ਜਿਹੜੇ ਤੁਹਾਡੀ ਪਾਰਟੀ ਦੇ ਜਿਹੜੇ ਲੋਗ ਵਾ ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਔਰ ਆਪਣੇ ਦੇਸ਼ ਨੂੰ ਦਿੱਤਾ ਤੁਸੀਂ ਅੱਜ ਉਹਨਾਂ ਦੇ ਟਿੱਪਣੀ ਕਰੋ ਤੁਹਾਡੀ ਮੇਰੇ ਹਿਸਾਬ ਨਾਲ ਹਾਇਸियत ਨਹੀਂ ਕਿ ਉਹਨਾਂ ਦੇ ਬਾਰੇ ਅਜਿਹੀ ਗੱਲ ਕਰੋ ਇਹ ਕਹਿੰਦੇ ਕਿ ਸਖਤ ਉਪਾਸੇ ਕਿ ਕਰਨਾ ਜੇ ਸਰਕਾਰ ਮੁਕਾਸੇ ਨਾ ਵੀ ਚੁੱਕੇ ਇਹ ਬਿਲਕੁਲ ਬਹੁਤ ਹੀ ਨਰਦਨ ਜੋ ਗੱਲ ਵਾ ਕਿ ਜੇ ਆਪਾਂ ਕਿਤਾ ਕਿਤਾ ਕਹਿੰਦੇ ਆ ਬਲਕਿ ਉਹ ਵੀ ਪਾ ਉਹਦਾ ਨਾਮ ਉਹਨੇ ਗੱਲਾਂ ਵਾ ਕਿ ਕਿਹੜੇ ਵੀ ਸਾਡੇ ਸਮਾਜ ਦੇ ਲੋਕ ਤਰੱਕੀਆਂ ਕਰਕੇ ਉੱਚਾ ਉੱਡਾਂ ਤੇ ਡਾੜਦੇ ਆ ਤੇ ਇਹ ਲੋਕ ਉਹਨਾਂ ਦੀ ਨਰਾਦਾਂ ਕਰਦੇ ਆ ਮੈਂ ਤੇ ਇਹ ਸਮਾਂ ਨਾ ਵਾ ਕਿ ਪੂਰੇ ਹਿੰਦੁਸਤਾਨ ਦੀ ਪੋਲਿਟਿਕਸ ਦਾ ਮਿਆਰ ਬਿਲਕੁਲ ਥੱਲੇ ਗਿਰ ਚੁਕਾ ਵਾ ਇਸ ਕਾਰਨ ਇਲੈਕਸ਼ਨ ਤੇ ਕੋਈ ਅਸਰ ਪਵੇਗਾ ਦੇਖੋ ਜੀ ਜ਼ਰੂਰ ਪਵੇਗਾ ਅਸੀਂ ਆਪ ਖੁੱਦ ਕਰੰਤਰਾਂ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ-ਨਾਲ ਆਪਣੇ ਬਾਲਮਿਕੀ ਭਾਈਚਾਰੇ ਪਰ ਮਜਬੂਤ ਸਿੱਖ ਭਾਈਚਾਰੇ ਨੇ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੇ ਉੱਤੇ ਚੋਣ ਆ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣੀ ਐਫ ਆਈ ਆਰ ਦਰਜ ਹੋ ਚੁੱਕੀ ਆ ਕਪੂਰ ਨੇ ਜਿਹੜਾ ਰਾਜਾ ਬੰਦੂ ਫਾਇਦ ਕਿਸ ਤਰੀਕੇ ਦੇ ਦੇਖੋ ਜੀ ਐਫ ਆਈ ਆਰ ਤੇ ਹੋਣੀ ਚਾਹੀਦੀ ਐ ਤੇ ਪਰਚਾ ਵੀ ਹੋਣਾ ਚਾਹੀਦਾ ਔਰ ਜਿਹੜਾ ਅਨਸੂਚਿਤ ਜਾਤੀ ਦਾ ਐਕਟ ਆ ਜਿਹੜਾ ਆਪਾਂ ਕਦੇ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਦਰਖਤ ਸ਼ਬਦ ਬੋਲਣਾ ਤੇ ਇਹਦੇ ਤੇ ਐਸ ਸੀ ਐਕਟ ਧਾਰਾ ਲਾ ਕੇ ਇਹਦੇ ਦੇ ਪਰਚਾ ਹੋਣੇ ਚਾਹੀਦਾ ਵਾ ਔਰ ਜਿਹੜੀ ਬੰਦੀਅਤ ਕਾਰਵਾਈ ਹੋ ਇਰੇ ਸਾਡੇ ਪੰਡਾ ਵਾਲਮੀਕੀ ਹਰ ਹਰ ਬਾਹੂ ਦੇਖੋ ਵੀ ਆਪਾਂ ਟਿੱਕਨੀ ਜਿਹੜੀ ਕੀਤੀ ਆ ਇੱਕ ਕਹਿੰਦੇ ਕੋ ਹੰਦਾਵਾ ਕਤਲਿੰਦਾ ਗੋਲੀ ਦੇ ਨਾਲ ਇੱਕ ਹੰਦਾ ਜੁਬਾਨ ਦੇ ਨਾਲ ਰਾਜਾ ਵੜਿੰਗ ਨੇ ਜਿਹੜਾ ਕਤਲ ਕੀਤਾ ਜੁਬਾਨ ਦਾ ਕਤਲ ਕੀਤਾ ਜਦ ਕਿ ਇੱਕ ਪਸੰਦ ਇਕੱਲਾ ਬੋਟਾ ਸਹੀਦਾ ਨਹੀਂ ਕੀਤਾ ਪੂਰੀ ਸੋਸਾਇਟੀ ਪੂਰੀ ਕਮਿਊਨਿਟੀ ਦਾ ਕਤਲ ਕੀਤਾ ਹੋਵਾ ਜੋ ਕਿ ਨਵੇਂ ਵਕ ਖਾਵੇਗਾ ਪੁਤਰਾ ਪਏਗਾ ਅਸੀਂ ਬਾਬਾ ਜੀ ਬ੍ਰੇਟੋ ਕੋਲੋਂ ਵੰਗਣੀ ਲਾ ਕੇ ਬ੍ਰੇਟੋਣੀ ਕੀਤੀ ਹੈ ਦੇਖੋ ਜੀ ਡਾਗ ਨੂੰ ਲੈ ਕੇ ਜਿੱਕਣੀ ਕੀਤੀ ਹੈ ਪਰ ਨਾਲ ਨਾਲ ਦੀ ਇੱਕ ਪ੍ਰੋਫੀਆ ਰਿਕ ਲਈ ਹੈ 18 MP ਰਾਜਦਾਨੇ ਇੱਥੋਂ ਤੱਕ ਕਿ ਪੀਐਸਪੀ ਤੱਕ ਕੀਤੀ ਹੈ ਉਹਨਾਂ ਕੋਲ ਕਾਂਗਰਸ ਪਾਰਟੀ ਨੇ ਜਿਹੜਾ ਗ੍ਰਹਿ ਮੰਤਰੀ ਲਾਇਆ ਸੀ ਪਰ ਉਹ ਬਾਬਾ ਸਾਹਿਬ ਦੇ ਸੰਵਿਧਾਨਿਕ ਅਧਿਕਾਰ ਰਿਪੋਰਟਿੰਗ ਨਾਲ ਆਪਣੇ ਯੋਗਤਾ ਦੇ ਨਾਲ ਗ੍ਰਹਿ ਮੰਤਰੀ ਬਣੇ ਕਿ ਇਹ ਰਾਜਾ ਬ੍ਰੇਟੋ ਨੂੰ ਬੈਸਿਕ ਕਮਿਟੀ ਨੂੰ ਨੰਦਨਾ ਪ੍ਰਸ਼ਾਸਨ ਦੇ ਇੱਥੇ ਇਹ ਰਾਜਾ ਬ੍ਰੇਟੋ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੀ ਮੰਚਾ ਜਰੀ ਤੇ ਹਿੱਜੀ ਹੈ ਕਿ ਇੱਧਰ ਹੀ ਤਲਵਾਰੀ ਮੰਚਾ ਹੈ ਤੇ ਦੇਖੋ ਇੱਕ ਬੁੱਟਾ ਸਿੰਘ ਜੀ ਗ੍ਰਹਿ ਮੰਤਰੀ ਉਹਨਾਂ ਦੇ ਖਿਲਾਫ ਨਾਲ ਗਲਤ ਕਰ ਰਹੇ ਨੇ ਕਿ ਥਲਰੇ ਲੈਵਲ ਦੇ ਛੋਟੀ ਕਸਬੇ ਲੋਕਾਂ ਨਾਲ ਕੋਈ ਸਮਝ ਨਹੀਂ ਨੂੰ ਇਸ ਹੋਈ ਕਿ ਉਹ ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦੀ ਕਾਰਵਾਈ ਕਰਨੀ ਗਈ ਕਾਂਗਰਸ ਪਾਰਟੀ ਨੂੰ ਉਹਨਾਂ ਨੇ ਸਭ ਤੋਂ ਵੱਧ ਪੰਜਾਬ ਦੇ ਪ੍ਰਧਾਨ ਦੀ ਅਹੁਦੇ ਤੋਂ ਹਟਾਉਣਾ ਚਾਹੀਦਾ ਵਾ ਜਿਹੜੀ ਭੰਦੀ ਦੀ ਭਾਗੀ ਕਰ ਰਹੀ ਉਹ ਕੱਢੀ ਚਾਹੀਦੀ